ਸਾਰੇ ਮੇਰਾ ਪਿੰਡ ਗੌਂਸਪੁਰਾ ਵਾ ਨਾ ਮੇਰਾ ਅਮਰਿਤਪਾਲ ਆ ਸਾਰੇ ਦੀਵਾਲੀ ਵਾਲੇ ਦਿਨ ਆਈ ਉਥੇ ਪਟਾਕੇ ਚਲਾਣ ਚੜੇ ਰਾਤ ਰਾਤ ਪਟਾਕੇ ਚਲਾਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ ਉਹਦੇ ਬਣਾਨਕ ਬਿਮਲਾ ਦੇਵੀ ਉਹਦਾ ਨਾਮ ਆ ਉਮਰ 7 ਸਾਲ ਸਾਰੇ ਤਕਰੀਬਨ ਉਹਨਾਂ ਦੇ ਨਾ ਪੇੜ ਤੇ ਕੋਈ ਚੀਜ਼ ਵੱਜੀ ਆਂ ਸੋਚਿਆ ਕਿ ਪਟਾਕਾ ਵੱਜਿਆ ਵਾ ਸਾਰੇ ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਗਾ ਝਕਮ ਸੀਗਾ ਤੇ ਸਾਰੇ ਅਸੀਂ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਦਾਂ ਤੱਕ ਐਡੀ ਕੋਈ MRI ਨਹੀਂ ਹੁੰਦੀ ਸਾਰੇ ਉਹਨਾਂ ਨੰਬਰਸਾਰੇ ਅਫਰਡ ਕਰਤਾ ਸੀ ਨੰਬਰਸਾ ਲੈ ਕੇ ਗਏ ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਨੂੰ ਕੀ ਆ ਸਾਰੇ ਉਹਨਾਂ ਨੇ ਫਿਰ ਕੱਲ ਉਹਨਾਂ ਨੇ ਆਪਰੇਸ਼ਨ ਕੀਤਾ ਵਾ ਉਹਨਾਂ ਨੇ ਗੋਲੀ ਕੱਢ ਕੇ ਨੂੰ ਦਿਖਾਈ ਆ ਕਿ ਆ ਇਹਨਾਂ ਨੇ ਗੋਲੀ ਹੀ ਵਜੀ ਆ ਇਹ ਕਹਿ ਨਹੀਂ ਸਕਦੇ ਕੋਈ ਸਾਰੇ ਦੇਖੋ ਪਟਾਕੇ ਚੱਲ ਰਹੀ ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਹੁਣ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ ਉਹ ਨਹੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਆ ਸਾਰੇ ਹਾਲਾਤ ਤੇ ਕਾਫੀ ਗੰਭੀਰ ਇੱਕ ਅਪਰੇਸ਼ਨ ਹੋ ਚੁੱਕਾ ਵਾ ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ ਮਤਲਬ ਕਿ ਜਿਆਦਾ ਹੀ ਸੀਰੀਅਸ ਨੇ ਅਨਸਰ ਪੁਲਿਸ ਬਿਆਨ ਲੈਣ ਗਈ ਸੀ ਸਾਰੇ ਇਹ ਇਹੀ ਚਾਹੁੰਦੇ ਆ ਇਨਸਾਫ ਮਿਲਣਾ ਚਾਹੀਦਾ ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ ਜੇ ਉਹਨਾਂ ਦੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ ਕਰਮੀਤਕਰ ਕਟਣਾ ਕੋਠੇ ਦੇ ਸਾਰੇ ਬੰਬ ਚਲਾਣ ਦੇ ਸੀਗੇ ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਆਲ ਦੋ ਵਾਲੇ ਸਾਰੇ ਬੰਬ ਚੱਲਣ ਦੇ ਹੀ ਚੱਲਣ ਦੇ ਹੀ ਤੇ ਉਹ ਖਲੋਤੀ ਆਣ ਕੇ ਤੇ ਉਹਨੇ ਵੱਖੀ ਫੜ ਲਈ ਉੱਥੇ ਡੇਗ ਪਈ ਆ ਤੇ ਇਹਨਾਂ ਦੇ ਦਿਲ ਚ ਪੀ ਬੰਬ ਬੂੰਗੂ ਵੱਜ ਗਿਆ ਕੋਈ ਤੇ ਚੁੱਕ ਕੇ ਥੱਲੇ ਲੈ ਗਏ ਆ ਜਦੋਂ ਥੱਲੇ ਜਾ ਕੇ ਵੇਖਿਆ ਖੂਨੋਂ ਖੂਨ ਹੋਈ ਖੂਨ ਵਗੀ ਜਾਂਦਾ ਤੇ ਵੇਖਿਆ ਤਾਂ ਸ਼ੇਕ ਜੰਗੂ ਸ਼ੇਕ ਹੋਇਆ ਆ ਉਸੇ ਵੇਲੇ ਲੱਗੇ ਆ ਹਸਪਤਾਲ ਲੱਗੇ ਕੋਈ ਸੁੱਜਾ ਬੁੱਜਾ ਨਹੀਂ ਕੀ ਬਣ ਗਿਆ ਸਾਡੇ ਨੇ ਕੀ ਘਟਣਾ ਵਰਪ ਗਈ ਵਤ ਗਈ ਆਜੇ ਤੱਕ ਸਾਡੀ ਗਲੀ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ ਪਰ ਇਹਦਾ ਸਾਫ਼ ਮਿਲਣਾ ਚਾਹੀਦਾ ਹੈ ਜਿਹਨੇ ਚਲਾਈ ਆ ਛੋਟੇ ਛੋਟੇ ਬੱਚੇ ਵੀ ਹਾਨੂੰ ਗਾਂ ਦਾ ਡਰ ਪੈ ਗਿਆ ਕੋਠਿਆਂ ਤੇ ਨਹੀਂ ਛੱਡਦੇ ਸਾਰੇ ਘਰ ਸਾਡੇ ਲਾਗੇ ਆਪਣੇ ਆ ਸਾਰਿਆਂ ਦੇ ਬੱਚੇ ਇੱਕੋ ਕੋਠੇ ਦੇ ਵੀ ਹੋ ਜਾਂਦੇ ਆ ਇਕੱਠੇ ਸਿਆਲ ਰਹਿਣਾ ਵੀ ਕੋਠੇ ਤੇ ਆ ਆਟਾ ਤੇ ਚੜ੍ਹਨ ਦਾ ਦਿਲ ਨਹੀਂ ਕਰਦਾ ਕੋਠੇ ਤੇ ਇਸ ਬੰਦੀ ਨੂੰ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀ ਜਿੰਮਲਾ ਦੇ ਰੀਆ ਫੋਟੋ ਇੰਟਰਵਿਊ ਹੋਈਆ ਉਹਦੇ ਅਨੁਸਾਰ ਹਸਪਤਲ ਤੋਂ ਬਿਆਨ ਕਰਵਾਇਆ ਅਸੀਂ ਗਏ ਪਹੁੰਚੇ ਅਸੀਂ ਗਨਾਨਾ ਹਸਪਤਲ ਉੱਥੇ ਡਾਕਟਰ ਸਾਹਮਣੇ ਜਿਹਨੂੰ ਫਿੱਟ ਨਹੀਂ ਦੱਸਿਆ ਜਦੋਂ ਵੀ ਉਹ ਬੈਠ ਹੋ ਗਈ ਬਿਆਨ ਦੇਣ ਦੇ ਬੈਠ ਹੋ ਗਈ ਬਿਆਨ ਹਸਰ ਕਰੇ ਕਰਵਾਇਆ